ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਸਾਂ। ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਗਊਆਂ ਨੂੰ ਚਰਾਨ ਕਿਸ ਤਰ੍ਹਾਂ ਲੈ ਕੇ ਗਏ ਅਤੇ ਉੱਥੇ ਕੀ ਲੀਲਾ ਵਰਤਾਈ। ਸੋ ਇਸੇ ਤਰ੍ਹਾਂ ਹੀ ਅੱਜ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਪ ਨੇ ਕਿਵੇਂ ਛਾਂ ਕੀਤੀ। ਸੋ ਆਓ ਜਾਣਦੇ ਹਾਂ। ਵਿਸਾਖ ਜੇਠ ਵਿੱਚ ਬਾਰ ਦੀ ਗਰਮੀ ਮਸ਼ਹੂਰ ਹੈ। ਤੱਤੀ ਲੂ ਵਿਸਾਖ ਵਿੱਚ ਹੀ ਵਗਣ ਲੱਗ ਪੈਂਦੀ ਹੈ। ਗੁਰੂ ਜੀ ਨੂੰ ਗਊਆਂ ਚਾਰਦਿਆਂ ਹੋਇਆਂ ਵਿਸਾਖ ਦੇ ਦਿਨ ਆ ਗਏ। ਗਰਮੀ ਬਹੁਤ ਪੈਣ ਲੱਗ ਪਈ। ਇੱਕ ਦਿਨ ਗੁਰੂ ਜੀ ਵਣ ਹੇਠ ਗਊਆਂ ਬਿਠਾ ਕੇ ਆਪ ਛਾਂ ਹੇਠਾਂ ਲੇਟ ਗਏ। ਲੇਟਿਆਂ ਹੋਇਆਂ ਨੀਂਦ ਆ ਗਈ। ਚੋਖਾ ਚਿਰ ਸੁੱਤੇ ਰਹੇ, ਪਰ ਅੱਖ ਨਾ ਖੁੱਲ੍ਹੀ। ਵਣ ਦੀ ਛਾਂ ਧਰਤੀ ਦੇ ਤੁਰਨ ਕਾਰਨ ਦੂਸਰੇ ਪਾਸੇ ਚਲੀ ਗਈ ਤੇ ਗੁਰੂ ਜੀ ਦੇ ਉੱਪਰ ਧੁੱਪ ਆ ਗਈ। ਅਕਾਲ ਪੁਰਖ ਦੇ ਹੁਕਮ ਨਾਲ ਸ਼ੇਸ਼ਨਾਗ ਆਇਆ, ਆਪਣੀ ਫਨ ਉੱਚੀ ਕਰਕੇ ਖਿਲਾਰੀ ਤੇ ਗੁਰੂ ਜੀ ਦੇ ਚਿਹਰੇ ਉੱਤੇ ਛਾਂ ਕਰਕੇ ਬੈਠ ਗਿਆ। ਸਬੱਬ ਨਾਲ ਰਾਏ ਬੁਲਾਰ ਉੱਧਰ ਆ ਨਿਕਲਿਆ। ਉਸਦੇ ਨਾਲ ਹੋਰ ਬੰਦੇ ਸਨ। ਉਹ ਗੁਰੂ ਜੀ ਦੇ ਸਿਰ ਉੱਪਰ ਸਰਪ ਦੇਖ ਕੇ ਡਰ ਗਿਆ, ਕਿਉਂਕਿ ਬਾਰ ਸੱਪਾਂ ਦੀ ਧਰਤੀ ਸੀ। ਉਹ ਕਈਆਂ ਮਨੁੱਖਾਂ ਦੀਆਂ ਜਾਨਾਂ ਲੈ ਜਾਂਦੇ ਸਨ। ਉਸ ਨੇ ਜਾਂ ਤਾਂ ਸ਼ਾਇਦ ਸਰਪ ਨੇ ਸੁੱਤੇ ਨਿੱਗਰ ਦਾ ਸਾਹ ਪੀ ਲਿਆ ਹੈ। ਉਸਨੇ ਆਪਣੇ ਕਾਮਿਆਂ ਨੂੰ ਆਖਿਆ, ਅੱਗੇ ਹੋ ਕੇ ਦੇਖੋ, ਨਿੱਗਰ ਦਾ ਕੀ ਹਾਲ ਹੈ। ਆਦਮੀ ਅੱਗੇ ਹੋਏ ਤਾਂ ਸਰਪ ਉਹਨਾਂ ਨੂੰ ਦਿਸਣੋਂ ਹਟ ਗਿਆ। ਉਹ ਨਾ ਕਿਸੇ ਪਾਸੇ ਤੁਰਿਆ ਤੇ ਨਾ ਕਿਸੇ ਰੁੱਢ ਵਿੱਚ ਗਿਆ। ਰਾਏ ਬੁਲਾਰ ਇਹ ਕੌਤਕ ਦੇਖ ਕੇ ਹੈਰਾਨ ਹੋਇਆ। ਜਦੋਂ ਗੁਰੂ ਜੀ ਨੂੰ ਜਗਾਇਆ ਤਾਂ ਉਹ ਸਤਿ ਕਰਤਾਰ ਆਖ ਕੇ ਉੱਠੇ। ਰਾਏ ਬੁਲਾਰ ਨਜ਼ਰ ਪਏ ਅੱਗੇ ਹੋ ਕੇ ਸਤਿਕਾਰ ਨਾਲ ਉਹਨਾਂ ਨੂੰ ਸਲਾਮ ਕੀਤਾ। ਪਰ ਰਾਏ ਬੁਲਾਰ ਘੋੜੀ ਤੋਂ ਹੇਠਾਂ ਉਤਰਿਆ ਤੇ ਗੁਰੂ ਜੀ ਨੂੰ ਛਾਤੀ ਨਾਲ ਲਾ ਕੇ ਆਖਣ ਲੱਗਾ, ਮੈਂ ਬਲਿਹਾਰ ਜਾਵਾਂ, ਮੇਰੀ ਕਲਿਆਣ ਹੋਵੇ। ਉਸ ਦਿਨ ਤੋਂ ਰਾਏ ਬੁਲਾਰ ਗੁਰੂ ਜੀ ਦਾ ਸਿੱਖ ਬਣ ਗਿਆ। ਗੁਰੂ ਜੀ ਨੂੰ ਅਵਤਾਰ ਸਮਝਣ ਲੱਗਾ। ਕਾਲੂ ਜੀ ਨੂੰ ਘਰ ਸੱਦ ਕੇ ਉਸਨੇ ਸਮਝਾਇਆ ਕਿ ਲੜਕੇ ਨੂੰ ਕੁਝ ਨਾ ਆਖਿਆ ਕਰ, ਪਾਪੀ ਜੀਵਾਂ ਦੀ ਮੁਕਤੀ ਵਾਸਤੇ ਆਏ ਹਨ, ਮਨੁੱਖ ਸੁਧਾਰ ਵਾਸਤੇ ਕੋਈ ਨਵਾਂ ਗਾਡੀ ਰਾਹ ਚਲਾਵੇਗਾ। ਸੋ ਆਪ ਜੀ ਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਮਸਤਾਨਾ ਤੇ ਦੀਵਾਨਾ ਕੀ ਸਨ ਜਾਂ ਕੌਣ ਸਨ। ਸੋ ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।